ਸੋਚਵੱਡੀਰੱਖ, ਕਿਉਂਕਿ ਹੌਸਲੇ ਨਾਲ ਔਕਾਤ ਨਹੀਂ ਦੇਖੀ ਜਾਂਦੀ। ਇਨਸਾਨ ਦੀ ਸਭ ਤੋਂ ਵੱਡੀ ਤਾਕਤ ਉਸਦੀ ਸੋਚ ਹੁੰਦੀ ਹੈ। ਜਿਹੜੀ ਸੋਚ ਵੱਡੀ ਹੁੰਦੀ ਹੈ, ਉਹੀ ਇਨਸਾਨ ਵੱਡੇ ਕੰਮ ਕਰ ਸਕਦਾ ਹੈ। ਸੋਚਵੱਡੀਰੱਖ, ਕਿਉਂਕਿ ਹੌਸਲੇ ਨਾਲ ਔਕਾਤ ਨਹੀਂ ਦੇਖੀ ਜਾਂਦੀ। ਇਹ ਵਾਕ ਸਾਨੂੰ ਦੱਸਦਾ ਹੈ ਕਿ ਜੀਵਨ ਵਿੱਚ ਵੱਡੀ ਸੋਚ ਅਤੇ ਦਲੇਰੀ ਨਾਲ ਇਨਸਾਨ ਆਪਣਾ ਰਸਤਾ ਆਪ ਬਣਾਉਂਦਾ ਹੈ। ਅਸਲ ਔਕਾਤ ਦਿਲ ਅਤੇ ਦਿਮਾਗ ਦੀ ਹੁੰਦੀ ਹੈ, ਨਾ ਕਿ ਧਨ, ਪਦਵੀ ਜਾਂ ਰੁਤਬੇ ਦੀ। ਜਿਹੜੇ ਲੋਕ ਆਪਣੇ ਆਪ 'ਤੇ ਭਰੋਸਾ ਕਰਦੇ ਹਨ, ਆਪਣੀਆਂ ਕਾਬਲੀਅਤਾਂ 'ਤੇ ਯਕੀਨ ਰੱਖਦੇ ਹਨ, ਉਹ ਔਖੇ ਤੋਂ ਔਖੇ ਹਾਲਾਤਾਂ ਵਿੱਚ ਵੀ ਵੱਡੀਆਂ ਮੰਜ਼ਿਲਾਂ ਹਾਸਿਲ ਕਰ ਲੈਂਦੇ ਹਨ। ਇਤਿਹਾਸ ਸਾਖੀ ਹੈ ਕਿ ਕਈ ਵੱਡੇ ਵਿਅਕਤੀ ਘੱਟ ਸਮਰੱਥ ਪਰਿਵਾਰਾਂ ਤੋਂ ਆਏ, ਪਰ apni soch ਅਤੇ ਹੌਸਲੇ ਦੇ ਆਧਾਰ 'ਤੇ ਦੁਨੀਆ ਨੂੰ ਬਦਲ ਦਿੱਤਾ। ਜਿਵੇਂ ਕਿ ਏ ਪੀ ਜੇ ਅਬਦੁਲ ਕਲਾਮ, ਜਿਨ੍ਹਾਂ ਨੇ ਗਰੀਬੀ ਦੇ ਬਾਵਜੂਦ ਭਾਰਤ ਦੇ ਮਿਸਾਈਲ ਮੈਨ ਦਾ ਕੰਮ ਹਾਸਲ ਕੀਤਾ। ਵੱਡੀ ਸੋਚ ਰੱਖਣ ਦਾ ਅਰਥ ਇਹ ਨਹੀਂ ਕਿ ਅਸੰਭਵ ਦੀ ਕਲਪਨਾ ਕਰੀਏ, ਪਰ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਕਦੇ ਵੀ ਘਟਾ ਘੱਟ ਨਾ ਆਖੀਏ। ਕਈ ਵਾਰੀ ਲੋਕ ਸਾਨੂੰ ਹੌਸਲਾ ਤੋੜਨ ਦੀ ਕੋਸ਼ਿਸ਼ ਕਰਦੇ ਹਨ, ਪਰ ਜੇਕਰ ਅਸੀਂ apni soch ਅਤੇ ਹੌਸਲੇ ਨਾਲ ਖੜ੍ਹੇ ਰਹੀਏ ਤਾਂ ਸਾਡੀ ਔਕਾਤ ਹੱਦਾਂ ਤੋਂ ਪਰੇ ਹੋ ਸਕਦੀ ਹੈ। ਇਸ ਲਈ ਵੱਡਾ ਸੋਚ, ਹੌਸਲਾ ਰੱਖ ਅਤੇ ਆਪਣੀ ਔਕਾਤ ਨੂੰ ਆਪਣੀ ਮਿਹਨਤ ਨਾਲ ਪਰਿਭਾਸ਼ਿਤ ਕਰ, ਕਿਉਂਕਿ ਹੌਸਲੇ ਦੀ ਕੋਈ ਹੱਦ ਨਹੀਂ ਹੁੰਦੀ।
Baby, don't be sorry for me. You're just perfect story. You said you were rooting for me, but I managed for love story. Baby, don't be sorry for me. You're just perfect story.